ਹਾਲੇਲੂਇਆ। ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅਸੀਂ ਸਵੇਰ ਦੇ ਸਮੇਂ 'ਚ ਪਰਮੇਸ਼ਰ ਦੀ ਹਜ਼ੂਰੀ 'ਚ ਇਕੱਠੇ ਹੋਏ ਹਾਂ। ਆਪਣੇ ਹੱਥਾਂ ਨੂੰ ਉਠਾ ਕੇ, ਸਿਰ ਨੂੰ ਝੁਕਾ ਕੇ ਪਰਮੇਸ਼ਰ ਦਾ ਧੰਨਵਾਦ ਕਰਾਂਗੇ, ਤਾਰੀਫ ਕਰਾਂਗੇ। ਧੰਨਵਾਦ, ਧੰਨਵਾਦ, ਤਾਰੀਫ, ਤਾਰੀਫ। ਮਹਾਨ ਪਰਮੇਸ਼ਰ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਪ੍ਰਭੂ ਜੀ, ਤੁਸੀਂ ਸਵੇਰ ਦਾ ਸੁੰਦਰ ਸਮਾਂ ਸਾਨੂੰ ਦਿਖਾਇਆ ਮੇਰੇ ਪਿਆਰੇ ਪ੍ਰਭੂ ਜੀ। ਕਿੰਨੇ ਭੈਣ ਭਰਾ ਸੋ ਚੁੱਕੇ ਨੇ, ਪਰ ਤੁਸੀਂ ਸਾਨੂੰ ਜਿਉਂਦਿਆਂ 'ਚ ਉਠਾਇਆ। ਅਸੀਂ ਤੁਹਾਡਾ ਧੰਨਵਾਦ ਕਰਦੇ, ਤੁਹਾਡੀ ਤਾਰੀਫ ਕਰਦੇ ਹਾਂ ਪ੍ਰਭੂ ਜੀ। ਪਿਤਾ ਪਰਮੇਸ਼ਰ, ਰਾਤ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ ਖੁਦਾਵੰਦ, ਆਪਣੀ ਸਵਰਗੀ ਦੂਤਾਂ ਦੇ ਪਹਿਰੇ ਥੱਲੇ ਸਾਨੂੰ ਸੰਭਾਲ ਕੇ ਰੱਖਿਆ। ਪਵਿੱਤਰ ਆਤਮਾ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਪ੍ਰਭੂ ਜੀ, ਅਸੀਂ ਵਿਸ਼ਵਾਸ ਕਰਦੇ ਹਾਂ ਤੁਸੀਂ ਸਵੇਰ ਤੋਂ ਵੀ ਸਾਨੂੰ ਸੰਭਾਲ ਕੇ ਰੱਖੋਗੇ। ਅਸੀਂ ਸਵੇਰ ਦਾ ਵੀ ਸੁੰਦਰ ਸਮਾਂ ਤੁਹਾਡੇ ਪਵਿੱਤਰ ਹੱਥਾਂ 'ਚ ਸੌਂਪਦੇ ਹਾਂ। ਸਾਨੂੰ ਵਿਸ਼ਵਾਸ ਕਰਦੇ ਸਾਡੀ ਆਉਣ ਜਾਣ 'ਚ ਮਦਦ, ਸਾਡੀ ਸਹਾਇਤਾ ਕਰੋਗੇ, ਕਿਉਂਕਿ ਪਿਤਾ ਪਰਮੇਸ਼ਰ ਤੁਹਾਡਾ ਵਚਨ ਕਹਿੰਦਾ ਹੈ, ਮੈਂ ਆਪਣੇ ਸਵਰਗੀ ਦੂਤ ਭੇਜਾਂਗਾ ਜੋ ਤੁਹਾਡੇ ਰਾਸਤੇ ਤਿਆਰ ਕਰਨਗੇ। ਪਿਤਾ, ਸਾਡੇ ਮਾਰਗ ਨੂੰ ਤੁਸੀਂ ਤਿਆਰ ਕਰੋਗੇ। ਅਸੀਂ ਤੁਹਾਡਾ ਧੰਨਵਾਦ ਕਰਦੇ, ਤੁਹਾਡੀ ਤਾਰੀਫ ਕਰਦੇ ਹਾਂ। ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ। ਹਾਲੇਲੂਇਆ। ਅਸੀਂ ਵਚਨ 'ਚ ਦੇਖਾਂਗੇ ਯਸ਼ਾਇਆ ਤਰਵੰਜਾ ਬਾਬ ਪੰਜ ਆਇਤ। ਹਾਲੇਲੂਇਆ। ਪਰ ਉਹ ਸਾਡੇ ਅਪਰਾਧਾਂ ਲਈ ਘਾਇਲ ਕੀਤਾ ਗਿਆ, ਸਾਡੀ ਬਦੀ ਦੇ ਕਾਰਨ ਕੁਚਲਿਆ ਗਿਆ, ਸਾਡੀ ਸ਼ਾਂਤੀ ਲਈ ਉਹਦੇ ਉੱਤੇ ਤਾੜਨਾ ਹੋਈ ਅਤੇ ਉਸ ਤੋਂ ਮਾਰ ਖਾਣ ਨਾਲ ਅਸੀਂ ਨਰੋਏ ਕੀਤੇ ਗਏ। ਹਾਲੇਲੂਇਆ, ਹਾਲੇਲੂਇਆ। ਕਲੀਸਿਆ, ਦੇਖੋ ਪਰਮੇਸ਼ਰ ਦੇ ਵਚਨ 'ਚ ਕੀ ਲਿਖਿਆ ਹੈ। ਪਰਮੇਸ਼ਰ ਦੇ ਵਚਨ 'ਚ ਲਿਖਿਆ, ਪਰਮੇਸ਼ਰ ਨੇ ਸਾਡੇ ਕਰਕੇ ਮਾਰ ਖਾਧੀ, ਸਾਡੇ ਸ਼ਰਾਫਾਂ ਕਰਕੇ, ਸਾਡੇ ਬੰਧਨਾਂ ਕਰਕੇ, ਜੋ ਸਾਡੇ ਪਰਦਾਦਿਆਂ ਪੀੜ੍ਹੀਆਂ ਦੇ ਸ਼ਰਾਫ ਸੀ, ਉਹਨਾਂ ਕਰਕੇ ਵੀ ਸਾਨੂੰ ਕੋਈ ਦੁੱਖ ਨਾ ਹੋਵੇ। ਹਾਲੇਲੂਇਆ। ਪਰਮੇਸ਼ਰ ਨੇ ਸਾਨੂੰ ਇੰਨਾ ਕਲੀਸਿਆ ਪਿਆਰ ਕੀਤਾ, ਇੱਕ ਆਪਣਾ ਇਕਲੌਤਾ ਪੁੱਤਰ ਬਹਾ ਦਿੱਤਾ, ਸਾਡੇ ਕਰਕੇ ਸਲੀਬ ਤੇ ਚੜਾਇਆ। ਉਹਨਾਂ ਦਾ ਕੋਈ ਉਹਨਾਂ ਦਾ ਕੋਈ ਕੋਈ ਦੁੱਖ ਨਹੀਂ ਸੀ, ਕੋਈ ਉਹਨਾਂ ਨੇ ਗਲਤੀ ਨਹੀਂ ਕੀਤੀ ਸੀ, ਕੋਈ ਉਹਨਾਂ ਨੇ ਗੁਨਾਹ ਨਹੀਂ ਕੀਤਾ ਸੀ, ਉਹਨਾਂ ਨੇ ਕੁਛ ਨਹੀਂ ਕੀਤਾ ਸੀ ਕਲੀਸਿਆ। ਬਸ ਪਰਮੇਸ਼ਰ ਨੇ ਸਾਡੇ ਕਰਕੇ ਆਪਣਾ ਲਹੂ ਬਹਾਇਆ, ਸਾਡੇ ਕਰਕੇ ਕੋੜੇ ਖਾਧੇ ਨੇ ਕਿ ਵੀ ਸਾਨੂੰ ਚੰਗਿਆਈ ਮਿਲ ਜੇ। ਅੱਜ ਜਿਹੜਾ ਵੀ ਵਿਸ਼ਵਾਸ ਕਰੇਗਾ, ਮੈਨੂੰ ਚੰਗਿਆਈ ਮਿਲ ਚੁੱਕੀ ਹੈ, ਤੁਹਾਨੂੰ ਚੰਗਿਆਈ ਮਿਲ ਜੇਗੀ। ਇਸ ਵਚਨ ਦੇ ਰਾਹੀਂ ਪਰਮੇਸ਼ਰ ਨੇ ਤੁਹਾਨੂੰ ਚੰਗਿਆਈ ਦੇਣ ਜਾ ਰਿਹਾ ਹੈ। ਮੈਂ ਪਰਮੇਸ਼ਰ ਦੀ ਦਾਸੀ ਹੋਣ ਦੇ ਨਾਤੇ ਤੁਹਾਡੇ ਤੇ ਘੋਸ਼ਣਾ ਕਰਦੀ ਹਾਂ, ਤੁਹਾਡਾ ਹਰ ਇੱਕ ਬੰਧਨ ਟੁੱਟ ਚੁੱਕਿਆ ਹੈ ਯਿਸੂ ਦੇ ਨਾਮ 'ਚ। ਪਰਮੇਸ਼ਰ ਨੇ ਤੁਹਾਡੇ ਕਰਕੇ ਕੋੜੇ ਖਾਧੇ, ਮਾਰ ਖਾਧੀ, ਤੁਹਾਡੇ ਨਸ਼ਿਆਂ ਕਰਕੇ ਖਾਧੀ, ਤੁਹਾਡੇ ਪਾਪਾਂ ਗੁਨਾਹ ਕਰਕੇ ਖਾਧੀ, ਤੁਹਾਡੇ ਵਿਚਾਰਾਂ ਕਰਕੇ ਖਾਧੀ, ਹਾਲੇਲੂਇਆ। ਅੱਜ ਜਿੰਨੇ ਵੀ ਜਿੰਨੇ ਕਹਿਣਗੇ, ਅੰਗੀਕਾਰ ਕਰਨਗੇ, ਪ੍ਰਾਰਥਨਾ ਕਰਨਗੇ, ਇਹ ਪ੍ਰਾਰਥਨਾ ਰਿਸੀਵ ਕਰਨਗੇ ਵੀ ਹਾਂ, ਪਰਮੇਸ਼ਰ ਨੇ ਸਾਡੇ ਕਰਕੇ ਮਾਰ ਖਾਧੀ ਏ, ਸਾਡੇ ਨਸ਼ਿਆਂ ਕਰਕੇ ਖਾਧੀ ਏ, ਸਾਡੇ ਗੁਨਾਹ ਕਰਕੇ ਖਾਧੀ ਏ, ਸਾਡੇ ਜੋ ਲੜਾਈ ਝਗੜੇ ਕਰਕੇ ਖਾਧੀ ਏ, ਸਾਡੇ ਸ਼ਰਾਫੀ ਬੰਧਨਾਂ ਕਰਕੇ ਖਾਧੀ ਏ, ਤੇ ਸੱਚਮੁੱਚ ਅੱਜ ਤੁਸੀਂ ਆਜ਼ਾਦ ਕੀਤੇ ਗਏ ਜੀ। ਅੱਜ ਤੁਸੀਂ ਆਜ਼ਾਦ ਕਰਨੇ ਜਾ ਰਹੇ ਯੀਸ਼ੂ ਦੇ ਨਾਮ ਤੇ। ਯੀਸ਼ੂ ਦਾ ਆਤਮਾ ਤੁਹਾਨੂੰ ਗਵਾਹੀ ਨਾਲ ਖੜਿਆ ਕਰਨ ਜਾ ਰਿਹਾ ਹੈ, ਕਿਉਂਕਿ ਪਰਮੇਸ਼ਰ ਅੰਗੀਕਾਰ ਕਰੋ, ਹਾਂ ਸੱਚਮੁੱਚ ਪਰਮੇਸ਼ਰ ਤੁਹਾਡਾ ਕੋਈ ਗੁਨਾਹ ਨਹੀਂ ਸੀ, ਤੁਹਾਡਾ ਕੋਈ ਅਪਰਾਧ ਨਹੀਂ ਸੀ, ਤੁਸੀਂ ਸਾਡੇ ਕਰਕੇ ਤੁਸੀਂ ਮਾਰ ਖਾਧੀ। ਹਾਲੇਲੂਇਆ। ਕਿਉਂਕਿ ਪਰਮੇਸ਼ਰ ਨੂੰ ਸਾਡੇ ਕਰਕੇ ਪਰਮੇਸ਼ਰ ਨੇ ਤਾੜ ਖਾਧੀ, ਦੁੱਖ ਸਹਿਆ, ਸਾਡੇ ਸਾਰੇ ਗਮ ਚੁੱਕ ਲਏ। ਹਾਲੇਲੂਇਆ। ਜਿੰਨੇ ਵੀ ਸਾਡੇ ਦੁੱਖ ਸੀ ਪਰਮੇਸ਼ਰ ਨੇ ਚੁੱਕ ਲਏ ਸਲੀਬ ਤੇ। ਤਾਂ ਫਿਰ ਵੀ ਅਸੀਂ ਕੀ ਕਹਿੰਦੇ ਹਾਂ? ਅਸੀਂ ਮਾੜਾ ਜਿਹਾ ਨਾ ਆਪਣੇ ਪੋਲਾ ਜਿਹਾ ਮੂੰਹ ਕਰਕੇ ਕਹਿ ਦਿੰਦੇ ਹਾਂ, ਹਾਂ ਪਰਮੇਸ਼ਰ ਨੇ ਤਿੰਨ ਦਿਨਾਂ 'ਚ ਮਰਿਆ ਸੀ, ਜੀ ਉੱਠਿਆ। ਪਰ ਪਰਮੇਸ਼ਰ ਨੇ ਬਹੁਤ ਸਾਡੇ ਕਰਕੇ ਕਸ਼ਟ ਸਹਿਆ ਹੈ। ਕਲੀਸਿਆ, ਹਾਲੇਲੂਇਆ ਬੋਲੋ, ਕਿਉਂਕਿ ਪਰਮੇਸ਼ਰ ਕੀ ਇੱਕ ਜਿੰਦਾ ਪਰਮੇਸ਼ਰ ਹੈ, ਉਹ ਤੁਹਾਡੇ ਦਿਲਾਂ ਗੁਰਦਿਆਂ ਨੂੰ ਜਾਂਚਦਾ ਹੈ। ਸਾਡੇ ਪਾਪਾਂ ਕਰਕੇ ਤੁਸੀਂ ਅੰਗੀਕਾਰ ਕਰੋ, ਮੈਂ ਅੱਜ ਤੋਂ ਪਰਮੇਸ਼ਰ ਦੇ ਕੋੜੇ ਮਾਰ ਖਾਣ ਨਾਲ ਮੈਂ ਸ਼ਿਫਾ ਪਾ ਲਈ ਏ, ਮੇਰੇ ਬੱਚੇ ਚੰਗਿਆਈ ਪਾ ਚੁੱਕੇ ਨੇ ਪਰਮੇਸ਼ਰ ਦੇ ਮਾਰ ਖਾਣੇ ਨਾਲ, ਮੇਰੇ ਘਰ ਲੜਾਈ ਝਗੜਾ ਜਾ ਚੁੱਕਿਆ ਪਰਮੇਸ਼ਰ ਦੇ ਮਾਰ ਖਾਣ ਨਾਲ, ਮੇਰੀ ਗਰੀਬੀ ਜਾ ਚੁੱਕੀ ਏ, ਮੇਰੇ ਸ਼ਰਾਪ ਟੁੱਟ ਚੁੱਕੇ ਨੇ, ਮੇਰੇ ਬੰਧਨ ਟੁੱਟ ਚੁੱਕੇ ਨੇ, ਮੇਰਾ ਜਾਦੂ ਟੂਣਾ ਟੁੱਟ ਚੁੱਕਿਆ ਯੀਸ਼ੂ ਦੇ ਨਾਮ ਤੇ। ਪਰਮੇਸ਼ਰ ਨੇ ਸਭ ਕੁਝ ਸਲੀਬ ਤੇ ਪੂਰਾ ਕਰਤਾ ਤੇ ਤੁਸੀਂ ਅੱਜ ਛੁਟਕਾਰੇ ਨੂੰ ਗ੍ਰਹਿਣ ਕਰੋਗੇ, ਚੰਗਿਆਈ ਨੂੰ ਗ੍ਰਹਿਣ ਕਰੋਗੇ। ਬਸ ਕੀ ਤੁਹਾਡੇ 'ਚ ਵਿਸ਼ਵਾਸ ਹੋਣਾ ਚਾਹੀਦਾ ਹੈ। ਕਿਉਂਕਿ ਪਰਮੇਸ਼ਰ ਦੇ ਵਚਨ 'ਚ ਲਿਖਿਆ ਨਾ, ਜੇ ਤੇਰਾ ਵਿਸ਼ਵਾਸ ਰਾਈ ਦੇ ਦਾਣੇ ਜਿੰਨਾ ਤੇ ਪਹਾੜ ਨੂੰ ਵੀ ਕਹਿ ਸਿਰ ਉੱਠ ਸਮੁੰਦਰ 'ਚ ਜਾ ਪੈ, ਤੇ ਉਹ ਜਾ ਪਏਗਾ। ਹਾਲੇਲੂਇਆ। ਅੱਜ ਤੁਹਾਡੇ ਮਾਰਗ ਸਿੱਧ ਹੋ ਚੁੱਕੇ ਨੇ ਪਰਮੇਸ਼ਰ ਯਿਸੂ ਮਸੀਹ ਦੇ ਨਾਮ 'ਚ। ਆਮੀਨ। ਹਾਲੇਲੂਇਆ, ਹਾਲੇਲੂਇਆ। ਧੰਨਵਾਦ, ਧੰਨਵਾਦ ਮਹਾਨ ਪਰਮੇਸ਼ਰ ਪਿਤਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤੁਹਾਡਾ ਸ਼ੁਕਰ ਕਰਦੀ ਹਾਂ। ਜਿੱਦਾਂ ਪਿਤਾ ਤੁਹਾਡੇ ਵਚਨ 'ਚ ਲਿਖਿਆ, ਤੁਸੀਂ ਮਾਰ ਖਾਣ ਨਾਲ ਪਿਤਾ ਸਾਡੀਆਂ ਗਰੀਬੀਆਂ, ਸਾਡੇ ਸ਼ਰਾਪ ਟੁੱਟ ਚੁੱਕੇ ਨੇ ਪਿਤਾ, ਬਿਮਾਰੀਆਂ ਜਾ ਚੁੱਕੀਆਂ ਯੀਸ਼ੂ ਦੇ ਨਾਮ ਤੇ ਪਿਤਾ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਮੇਰੇ ਪਿਤਾ ਪਰਮੇਸ਼ਰ, ਮੈਂ ਸਭ ਜਿੰਨੇ ਅਸੀਂ ਵਿਸ਼ਵਾਸ ਕਰਦੇ ਹਾਂ ਤੁਹਾਡੇ ਮਾਰ ਖਾਣ ਨਾਲ ਪਿਤਾ ਅਸੀਂ ਸ਼ਿਫਾ ਪਾ ਲਈਏ, ਚੰਗਿਆਈ ਪਾ ਲਈਏ। ਮੇਰੇ ਪਿਆਰੇ ਪ੍ਰਭੂ ਜੀ, ਮੇਰੇ ਪਿਤਾ ਪਰਮੇਸ਼ਰ, ਜਿੰਨੇ ਵੀ ਭਾਈ ਭੈਣ ਇਸ ਪ੍ਰਾਰਥਨਾ ਨੂੰ ਸੁਣਨ, ਵਿਸ਼ਵਾਸ ਕਰਨ ਪਿਤਾ, ਇਸ ਵਚਨ ਤੇ ਪਿਤਾ ਪਰਮੇਸ਼ਰ ਵਿਸ਼ਵਾਸ ਕਰਨ ਖੁਦਾਵੰਦ। ਮੇਰੇ ਮਹਾਨ ਪਿਤਾ ਪਰਮੇਸ਼ਰ, ਤੁਸੀਂ ਅੱਜ ਛੁਟਕਾਰੇ ਨੂੰ ਗ੍ਰਹਿਣ ਕਰੋਗੇ। ਮੈਂ ਦਾਸੀ ਹੋਣ ਦੇ ਨਾਤੇ ਤੁਹਾਡੇ ਤੇ ਘੋਸ਼ਣਾ ਕਰਦੀ ਹਾਂ, ਤੁਸੀਂ ਚੰਗਿਆਈ ਨੂੰ ਗ੍ਰਹਿਣ ਕਰੋਗੇ। ਤੁਹਾਡੇ ਹਰ ਇੱਕ ਬੰਧਨ ਟੁੱਟ ਚੁੱਕੇ ਯੀਸ਼ੂ ਦੇ ਨਾਮ ਤੇ।
ਤੁਸੀਂ ਟੈਸਟਮਨੀ ਨਾਲ ਖੜੇ ਹੋ ਚੁੱਕੇ ਜੇ। ਪਰਮੇਸ਼ਰ ਤੁਹਾਨੂੰ ਟੈਸਟਮਨੀ ਨਾਲ ਖੜਾ ਕਰ ਰਿਹਾ ਹੈ। ਤੁਸੀਂ ਟੈਸਟਮਨੀਆਂ ਨਾਲ ਆ ਰਹੇ ਜੀ ਯਿਸੂ ਦੇ ਨਾਮ ਤੇ। ਪਰਮੇਸ਼ਰ ਨੇ ਤੁਹਾਡਾ ਹਰ ਇੱਕ ਬੰਧਨ ਤੋੜਤਾ ਹੈ। ਹਰ ਇੱਕ ਸ਼ਰਾਪ, ਜਾਦੂ ਟੂਣਾ ਤੁਹਾਡਾ ਟੁੱਟ ਚੁੱਕਿਆ ਯਿਸੂ ਦੇ ਨਾਮ ਤੇ। ਮੈਂ ਪਿਤਾ ਪਰਮੇਸ਼ਰ ਤੁਹਾਡਾ ਧੰਨਵਾਦ ਕਰਦੀ, ਤੁਹਾਡੀ ਤਾਰੀਫ ਕਰਦੀ ਹਾਂ ਪ੍ਰਭੂ ਜੀ, ਜਿੱਦਾਂ ਤੁਹਾਡੇ ਵਚਨ 'ਚ ਲਿਖਿਆ ਹੈ ਵੀ ਤੇਰਾ ਵੈਰੀਆਂ ਦੇ ਸਾਹਮਣੇ ਤੇਰੇ ਮੇਚ ਢਵਾਵਾਂਗਾ। ਸੱਚਮੁੱਚ ਪਿਤਾ ਪਰਮੇਸ਼ਰ, ਤੁਸੀਂ ਸਾਡੇ ਵੈਰੀਆਂ ਦੇ ਸਾਹਮਣੇ ਸਾਡਾ ਮੇਚ ਵਿਛਾਤਾ ਖੁਦਾਵੰਦ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਅਸੀਂ ਖੁਦਾਵੰਦ ਚੰਗੇ ਕੀਤੇ ਗਏ ਹਾਂ ਤੁਹਾਡੇ ਮਾਰ ਖਾਣ ਨਾਲ ਮੇਰੇ ਮਹਾਨ ਪਿਤਾ ਪਰਮੇਸ਼ਰ। ਇਹ ਵਚਨ ਪਿਤਾ ਪਰਮੇਸ਼ਰ ਸਾਡੇ ਜੀਵਨ 'ਚ ਜਿੰਦਾ ਹੋ ਚੁੱਕਿਆ ਹੈ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ, ਤੁਹਾਡੀ ਤਾਰੀਫ ਕਰਦੇ ਹਾਂ ਮੇਰੇ ਪਿਤਾ ਪਰਮੇਸ਼ਰ। ਜਦੋਂ ਤੁਹਾਡੇ ਵਚਨ ਤੇ ਪਿਤਾ ਅਸੀਂ ਚੱਲਣ ਵਾਲੇ ਬਣ ਜਾਈਏ, ਤੁਹਾਡਾ ਪਵਿੱਤਰ ਆਤਮਾ ਸਾਨੂੰ ਛੂਵੇ, ਟੱਚ ਕਰੇ, ਹੀਲ ਕਰੇ। ਮੇਰੇ ਪਿਆਰੇ ਪ੍ਰਭੂ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਪਿਤਾ ਪਰਮੇਸ਼ਰ, ਜਿੰਨੇ ਵੀ ਭਾਈ ਭੈਣ ਇਸ ਅੱਜ ਵਚਨ ਤੇ ਵਿਸ਼ਵਾਸ ਕਰਨ ਪਿਤਾ, ਉਹ ਚੰਗੇ ਕੀਤੇ ਜਾਣ। ਉਹਨਾਂ ਦੇ ਪਿਤਾ ਪਰਮੇਸ਼ਰ ਜੋ ਲੰਗੜੇ ਨੇ, ਯਿਸੂ ਦੇ ਨਾਮ ਤੇ ਅੱਜ ਚੱਲੋਗੇ। ਬਿਮਾਰੀਆਂ ਤੁਹਾਡੀਆਂ ਜਾ ਰਹੀਆਂ ਨੇ ਯਿਸੂ ਦੇ ਨਾਮ ਤੇ। ਤੁਸੀਂ ਹੀਲ ਹੋ ਰਹੇ ਜੀ। ਵਿਸ਼ਵਾਸ ਕਰੋ, ਪਰਮੇਸ਼ਰ ਦਾ ਆਤਮਾ ਤੁਹਾਨੂੰ ਛੂ ਰਿਹਾ ਹੈ। ਤੁਸੀਂ ਚੱਲ ਪਾ ਰਹੇ ਜੇ। ਤੁਹਾਡੀ ਸ਼ੂਗਰ, ਤੁਹਾਡੀ ਐਚ ਆਈ ਵੀ, ਤੁਹਾਡੀਆਂ ਬਿਮਾਰੀਆਂ ਜਾ ਰਹੀਆਂ ਯਿਸੂ ਦੇ ਨਾਮ ਤੇ। ਪਰਮੇਸ਼ਰ ਦਾ ਆਤਮਾ ਤੁਹਾਨੂੰ ਛੂ ਰਿਹਾ ਕਿ ਵੀ ਪਰਮੇਸ਼ਰ ਨੇ ਤੁਹਾਡੇ ਕਰਕੇ ਮਾਰ ਖਾਧੀ, ਤੁਹਾਡੇ ਕਰਕੇ ਵੀ ਤੁਸੀਂ ਚੰਗੇ ਹੋ ਜਾਓ। ਅੱਜ ਤੁਸੀਂ ਚੰਗੇ ਕਰੇ ਜਾ ਰਹੇ ਜੇ। ਅੱਜ ਤੁਸੀਂ ਚੰਗੇ ਹੋਣ ਜਾ ਰਹੇ ਜੇ। ਅੱਜ ਤੁਸੀਂ ਚੰਗੇ ਹੋਣ ਜਾ ਰਹੇ ਜੇ। ਪਰਮੇਸ਼ਰ ਦਾ ਆਤਮਾ ਤੁਹਾਨੂੰ ਛੂ ਰਿਹਾ। ਤੁਸੀਂ ਵੱਡੀਆਂ ਗਵਾਹੀਆਂ ਨਾਲ ਖੜੇ ਹੋ ਚੁੱਕੇ ਜੀ ਯਿਸੂ ਮਸੀਹ ਦੇ ਨਾਮ 'ਚ। ਪਰਮੇਸ਼ਰ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਪ੍ਰਭੂ ਜੀ, ਤੁਸੀਂ ਛੂਹਿਆ ਪਿਤਾ, ਇਹਨਾਂ ਨੂੰ ਆਸ਼ੀਸ਼ ਦਿੱਤੀ, ਬਰਕਤ ਦਿੱਤੀ, ਤੰਦਰੁਸਤੀ ਦਿੱਤੀ ਪਿਤਾ। ਮੇਰੇ ਮਹਾਨ ਪਿਤਾ ਪਰਮੇਸ਼ਰ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤੁਹਾਡੀ ਤਾਰੀਫ ਕਰਦੀ ਹਾਂ। ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ। God bless you all.